ਮੈਂਬਰ ਅਤੇ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਜਿਹੜੇ ਉੱਠੇ ਹੋਏ ਵਿਅਕਤੀ ਹੈ, ਉਹਨਾਂ ਦੇ ਸਾਥੀ ਵੀ ਰੋਡ ਦੇ ਉੱਪਰ ਬੈਠੇ ਚਾਹ ਪਾਣੀ ਦੀ ਸੇਵਾ ਜਿਹੜੀ ਲੈ ਰਹੇ ਹੈ, ਕਿਉਂਕਿ ਸਵੇਰ ਤੋਂ ਹੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ। ਸਵੇਰੇ 6 ਵਜੇ ਤੋਂ ਕੋਈ ਬੈਠਾ ਤੇ ਕੋਈ 7 ਵਜੇ ਤੋਂ ਬੈਠਾ ਹੈ। ਲਗਭਗ 11 ਵਜੇ ਦਾ ਸਮਾਂ ਹੋ ਗਿਆ ਸੀ। ਲੰਮੀਆਂ ਲਾਈਨਾਂ ਲੱਗੀਆਂ ਹੋਈਆਂ, ਗੇਟ ਬੰਦ ਸੀ। ਜਦੋਂ ਸਾਡੀ ਟੀਮ ਪਹੁੰਚੀ ਹੈ ਤੇ ਗੇਟ ਖੁੱਲ੍ਹਿਆ, ਉਸ ਤੋਂ ਬਾਅਦ ਹੀ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ। ਸੋ ਵਿਸ਼ੇਸ਼ ਗੱਲਬਾਤ ਵੀ ਕੀਤੀ ਹੈ ਡੀਐਸਪੀ ਸਾਹਿਬ ਦੇ ਨਾਲ, ਉਹ ਵੀ ਤੁਹਾਨੂੰ ਦਿਖਾਉਣੇ ਆ ਤੇ ਦੇਖੋ ਪੂਰੀ ਰਿਪੋਰਟ।
ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਵਾਲੀਆ। ਅੱਜ ਗੁਰੂ ਸਾਹਿਬ ਦੇ ਵਿੱਚ ਪੰਜਾਬੀ ਚੈਨਲ ਤੇ ਤੁਸੀਂ ਦੇਖ ਰਹੇ ਹੋ ਗੁਰੂ ਸਾਹਿਬ ਲਾਈਵ। ਗੁਰੂ ਸਾਹਿਬ ਤੋਂ ਲਾਈਵ ਤੁਸੀਂ ਤਸਵੀਰਾਂ ਦੇਖ ਰਹੇ ਹੋ Time News Punjab ਤੇ, ਕਿਉਂਕਿ ਪੰਜਾਬ ਦੇ ਵਿੱਚ ਪੰਚਾਇਤੀ ਇਲੈਕਸ਼ਨ ਜਿਹੜਾ ਹੋਣ ਜਾ ਰਿਹਾ ਹੈ, ਅੱਜ ਦਾ ਆਖਰੀ ਦਿਨ ਹੈ। ਅੱਜ ਜਿਹੜੇ ਕਾਗਜ਼ ਜਮ੍ਹਾਂ ਹੋਣੇ ਆ ਤੇ ਬਹੁਤ ਭਾਰੀ ਇਕੱਠ ਹੈ, ਪੁਲਿਸ ਬਲ ਵੀ ਲਾਈ ਗਈ ਹੈ, ਰੈਪਿਡ ਪੁਲਿਸ ਵੀ ਲਾਈ ਗਈ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ, ਬਹਿਸਬਾਜ਼ੀ ਹੋ ਰਹੀ ਹੈ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ, ਕਿਉਂਕਿ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਜਿਹੜੇ ਕਿਸਾਨ, ਜਿਹੜੇ ਕੈਂਡੀਡੇਟ ਆ, ਚਾਹੇ ਮੈਂਬਰੀ ਦੀ ਹੈ, ਚਾਹੇ ਪੰਚਾਇਤ, ਚਾਹੇ ਸਰਪੰਚਾਂ ਦੇ, ਉਹਨਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ। ਪੰਜਾਬ ਪੁਲਿਸ ਜਿਹੜੀ, ਕੈਮਰਾਮੈਨ ਨੂੰ ਕਹੂੰਗਾ ਅੱਗੇ ਜਾ ਕੇ ਦਿਖਾਵੇ, ਪੰਜਾਬ ਪੁਲਿਸ ਜਿਹੜੇ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਿਨ੍ਹਾਂ ਨੇ ਇਲੈਕਸ਼ਨ ਲੜਨਾ, ਚਾਹੇ ਮੈਂਬਰ ਆ ਤੇ ਚਾਹੇ ਉਹ ਸਰਪੰਚ ਆ, ਉਹਨਾਂ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਕਾਫੀ ਲੰਮੇ ਸਮੇਂ ਤੋਂ ਸਵੇਰ ਤੋਂ ਲਾਈਨਾਂ ਲੱਗੀਆਂ ਹੋਈਆਂ। ਮੇਰੇ ਨਾਲ ਇੱਕ ਮੇਰਾ ਵੀਰ ਜੁੜ ਗਿਆ, ਆਪਾਂ ਪੁੱਛਦੇ ਹਾਂ। ਬਾਈ ਜੀ, ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜੇ ਪਿੰਡ ਤੋਂ ਜੀ?
ਪਿੰਡ ਝੁੱਗੇ ਤੇਲੀਆਂ ਵਾਲਾ ਜੀ।
ਅੱਜ ਜਿਹੜਾ ਇੱਥੇ ਬਹੁਤ ਭਾਰੀ ਇਕੱਠ ਹੋਇਆ, ਅੱਜ ਇੱਥੇ ਕਾਗਜ਼ ਭਰੇ ਜਾ ਰਹੇ ਆ ਤੇ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮਸਲਾ ਵੀ ਦੇਖ ਹੀ ਰਹੇ ਹੋ, ਪਹਿਲਾਂ ਜਿਹੜੇ ਧੱਕੇ ਖਾਧੇ ਆ 3 ਦਿਨ, ਉਹਦਾ ਲੱਗ ਗਿਆ ਜਿਹੜਾ ਬੀਡੀਪੀਓ ਦਫ਼ਤਰ ਧੱਕੇ ਖਾਧੇ ਆ ਜੀ। ਅੱਜ ਚਲੋ ਜੋ ਵੀ ਹੈ, ਸਰਕਾਰ ਨੂੰ ਦੇਖੋ ਗੁੰਡਾਗਰਦੀ ਦਾ ਰਖਾਊਂਗਾ, ਉਧਰ ਗੇਟ ਬੰਦ ਕੀਤੇ ਹੋਏ ਆ ਜੀ, ਬੰਦਿਆਂ ਨੂੰ ਵੀ, ਲੇਡੀ ਨੂੰ ਤਾਂ ਅੰਦਰ ਜਾਣ ਦੇਣਾ ਜੀ। ਇਹੀ ਬਦਲਾਅ ਹੈਗਾ ਸਰਕਾਰ ਦਾ। ਸ਼ਰਮ ਆਉਣੀ ਚਾਹੀਦੀ, ਡੁੱਬ ਕੇ ਮਰ ਜਾਣਾ ਚਾਹੀਦਾ। ਲੇਡੀਜ਼ ਦੇਖੋ, ਮਾਵਾਂ ਭੈਣਾਂ, ਕੋਈ ਪਾਣੀ ਦੀ ਸੁਵਿਧਾ ਛੱਡੋ, ਕੋਈ ਬੈਠਣ ਦੀ ਸੁਵਿਧਾ ਨਹੀਂ, ਧੱਕੇ ਮਾਰ ਰਹੇ, ਤੁਸੀਂ ਕਵਰਿੰਗ ਕਰੇ ਜਾ ਕੇ ਲੇਡੀ ਜੀ ਵਿੱਚ ਬਜ਼ੁਰਗ ਮਾਤਾਵਾਂ ਵੀ ਨੇ ਜੀ। ਬੰਦੇ ਨਹੀਂ ਜਾਣੇ ਨਾ ਲੇਡੀ ਨੂੰ ਦੇਖਣ ਦੇ, ਇੰਨਾ ਵੱਡਾ ਕਾਲਜ ਕਿਤੇ ਜਗ੍ਹਾ ਦੇ ਦੇਣ। ਟੋਟਲ ਫੇਲ ਹੋ ਚੁੱਕੀ ਹੈ ਸਰਕਾਰ, ਡਰਦੇ ਪਏ ਉਹਨਾਂ ਡਾਰਾ ਵੀ ਸਾਡੇ ਜਿਹੜੇ ਆਪੋਜ਼ਿਟ ਅਕਾਲੀ ਜਾਂ ਕਾਂਗਰਸੀ ਖੜੇ ਆ, ਉਹਨਾਂ ਦਾ ਦਬਦਬਾ ਜ਼ਿਆਦਾ ਇਹਨਾਂ ਨੂੰ ਦੇਖਿਆ, ਇਹ ਸਾਰੇ ਡਰ ਰਹੇ ਨੇ।
ਇਹ ਘਬਰਾਹਟ ਕਿਉਂ ਮੰਨ ਰਹੇ? ਕਿਉਂਕਿ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਨੇ, ਉਹ ਤਾਂ ਸਾਰੇ ਪੂਰੇ ਕਰ ਦਿੱਤੇ।
ਵਾਅਦੇ ਉਹਦੇ ਤਾਂ ਸਾਰੇ ਪੰਜਾਬ ਨੂੰ ਪਤਾ ਹੀ ਹੈ ਜੀ, ਜਿਹੜੀ ਹਵਾ ਇਹਨਾਂ ਨੇ ਕੱਢੀ ਹੈ।
ਕਿਹੜੇ ਕਿਹੜੇ ਵਾਅਦੇ ਪੂਰੇ ਕੀਤੇ? ਉਹਦੇ ਕਹਿੰਦੇ ਸਾਰੇ ਵਾਅਦੇ ਪੂਰੇ ਕੀਤੇ।
ਤੁਸੀਂ ਵੀ ਰਹਿੰਦੇ ਹੋ ਜ਼ਮੀਨੀ ਹਕੀਕਤ, ਸਾਰਿਆਂ ਨੂੰ ਪਤਾ ਹੀ ਹੈ ਜੀ, ਵਾਅਦੇ ਕਾਗਜ਼ਾਂ 'ਚ ਤੇ ਟੀਵੀ ਤੇ ਪੂਰੇ ਹੁੰਦੇ ਆ, ਟੀਵੀ 'ਚ ਡਿਬੇਟ ਤੇ ਸਭ ਕੁਝ ਪੂਰਾ ਹੋ ਰਿਹਾ ਹੈ ਜਾਂ ਐਡ ਦੇ ਉੱਤੇ ਪੈਸਾ ਲੱਗ ਰਿਹਾ। ਹੋਰ ਤੁਸੀਂ ਮੈਨੂੰ ਦੱਸੋ ਕੀ ਹੋ ਰਿਹਾ? ਕੁਝ ਵੀ ਨਹੀਂ ਹੋ ਰਿਹਾ। ਆਹ ਦੇਖ ਲਓ ਤੁਸੀਂ, ਇੱਥੇ ਫੇਰ ਇਲੈਕਸ਼ਨ ਨਹੀਂ ਕਰਾ ਸਕਦੀ ਜਿਹੜੀ ਸਰਕਾਰ ਆਪਦੇ ਆਪ ਨੂੰ ਇੰਨਾ ਦੇ ਧੱਕਾ ਕਹਿੰਦੀ ਹੈ, ਇਲੈਕਸ਼ਨ ਵੀ ਫੇਰ ਕਰਾ ਸਕਦੇ। ਆਹ ਹਾਲਾਤ ਨੇ, ਕੈਮਰਾਮੈਨ ਨੂੰ ਕਹਿੰਦਾ ਮਾੜਾ ਦਿਖਾਓ, ਅੱਗੇ ਜਾਓ ਮਾੜਾ ਜਿਹਾ, ਉੱਪਰ ਜਾ ਕੇ ਦਿਖਾਓ। ਇਹਨਾਂ ਦੇ ਹਾਲਾਤ ਨੇ, ਸ਼ਰਮ ਹੋਣੀ ਚਾਹੀਦੀ ਸਰਕਾਰ ਨੂੰ, ਡੁੱਬ ਕੇ ਮਰ ਜਾਣਾ ਚਾਹੀਦਾ।
ਅੱਗੇ ਵੀ ਇਲੈਕਸ਼ਨ ਹੁੰਦੇ ਰਹੇ ਆ, ਅੱਗੇ ਇਲੈਕਸ਼ਨ ਹੁੰਦੇ ਰਹੇ ਆ, ਅਕਾਲੀ ਕਾਂਗਰਸੀਆਂ ਮੌਕੇ ਇਲੈਕਸ਼ਨ ਹੁੰਦੇ ਰਹੇ ਆ, ਕੀ ਉਦੋਂ ਵੀ ਇਸ ਤਰ੍ਹਾਂ ਧੱਕਾ?
ਨਹੀਂ, ਇਹਨਾਂ ਇਹ ਤਰੀਕੇ ਦਾ ਧੱਕਾ ਕਦੇ ਨਹੀਂ ਹੋਇਆ ਜੀ ਕਿ ਪੇਪਰਾਂ ਦੇ ਹਾਂ ਚਲੋ ਅੰਦਰ ਪੇਪਰ ਪਾੜੇ ਜ਼ਰੂਰ ਜਾਂਦੇ ਆ, ਚੁਕਾਏ, ਰਿਜੈਕਸ਼ਨ ਕਰਾਈ ਜਾਂਦੀ ਹੈ, ਪਰ ਸਾਰੀ ਪਬਲਿਕ ਨੂੰ ਜਿਵੇਂ ਕਿਸੇ ਮੇਰੇ ਪਿੰਡ ਦਾ ਕੋਈ ਰੌਲਾ ਨਹੀਂ, ਕੋਈ ਪ੍ਰੈਸ਼ਰ ਨਹੀਂ ਹੈਗਾ ਕਿਸੇ ਤਰੀਕੇ ਦਾ। ਪਰ ਤੁਸੀਂ ਆਹ ਦੇਖੋ ਕਿ ਛੋਟੇ ਪਿੰਡਾਂ ਦਾ ਕੀ ਕਸੂਰ ਹੈ, ਜਿਨ੍ਹਾਂ ਦੀ ਕੋਈ ਲੈਣ ਜਿਹੜੇ ਸਰਬਸੰਮਤੀ ਕਰਕੇ ਉਹ ਵੀ ਤੋੜਤੀਆਂ, ਉਹ ਵੀ ਤੋੜਤੀਆਂ।
ਉਹ ਵੀ ਕਾਰਨ ਕੀ
ਇਹ ਮੈਨੂੰ ਪਿੰਡ ਦਾ ਨਾਮ ਭੁੱਲ ਰਿਹਾ, ਇਸੇ ਰੋਡ ਤੇ ਹੀ ਆਪਣੇ ਪਿੰਡ, ਉਹ ਪਿੰਡ ਸਰਬਸੰਮਤੀ ਕਰਕੇ ਗਿਆ, ਕਹਿੰਦੇ ਸਾਨੂੰ ਨਹੀਂ ਮਨਜ਼ੂਰ ਜੀ, ਇਲੈਕਸ਼ਨ ਕਰਾਵਾਂਗੇ। ਦੱਸੋ ਵੀ ਤੁਸੀਂ ਲੋਕਾਂ ਦੇ ਪਾੜ ਪਾਉਣਾ ਚਾਹੁੰਦੇ ਹੋ?
ਤੇ ਮਾਨ ਸਾਹਿਬ ਦੀ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਕਹਿੰਦੇ ਜਦੋਂ ਇਲੈਕਸ਼ਨ ਹੁੰਦਾ, ਤੁਸੀਂ ਸਰਬਸੰਮਤੀਆਂ ਜਿਹੜਾ ਕਰੂਗਾ, ਉਹਨਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਫੰਡ ਦੇਊਂਗਾ।
ਉਹ ਮਾਨ ਸਾਹਿਬ, ਤੁਹਾਨੂੰ ਮੈਂ ਸਹੀ ਦੱਸਾਂ ਜੀ, ਮਾਨ ਸਾਹਿਬ ਨਾ ਇਸ ਟਾਈਮ ਦਿੱਲੀ ਦੇ ਅੰਦਰ ਚੱਲਦੇ ਨੇ, ਸਾਰਿਆਂ ਨੂੰ ਪਤਾ। ਉਹਨਾਂ ਦੀ ਆਪਣੀ ਸਿਹਤ ਠੀਕ ਨਹੀਂ, ਦੋ ਛੁੱਟੀਆਂ ਵਿੱਚ ਲੈ ਆਂਦੀ ਆ। ਮਾਨ ਸਾਹਿਬ ਨੂੰ ਨਹੀਂ ਪਤਾ ਸੀ ਕਿ ਨੋਟਿਸ ਕਰਦੇ ਜਿਹੜੀਆਂ ਦੋ ਛੁੱਟੀਆਂ ਦਾ ਕੰਮ ਕਰਾਵੇ ਜਾਂ ਇਹਨੂੰ ਸਟੈਂਡ ਕਰਦੇ।
ਨਹੀਂ, ਜਿਹੜਾ ਇਹ ਸਮੇਂ ਸਿਰ ਇਲੈਕਸ਼ਨ ਹੋ ਰਿਹਾ ਜਾਂ ਅੱਗੇ ਪਿੱਛੇ ਹੋ ਰਿਹਾ ਸਮੇਂ?
ਇਹ ਸਮੇਂ ਤੇ ਤਾਂ ਲੇਟ ਹੋ ਰਿਹਾ ਹੈ।
ਕਿੰਨਾ ਕਿੰਨਾ ਲੇਟ ਹੋ ਗਿਆ?
ਸਾਲ ਸਵਾ ਸਾਲ ਲੇਟ ਹੋ ਗਿਆ ਜੀ।
ਇਹ ਪਹਿਲੀ ਵਾਰੀ ਹੋਇਆ ਜਾਂ?
ਪਹਿਲੀ ਵਾਰੀ ਹੋਇਆ, ਹੁਣ ਤੱਕ ਇਤਿਹਾਸ 'ਚ ਕਦੀ ਸਰਪੰਚ ਦੇ ਇਲੈਕਸ਼ਨ ਇੰਨਾ ਲੇਟ ਨਹੀਂ ਹੋਇਆ। ਉੱਥੋਂ ਹੀ ਤੁਸੀਂ ਲਾ ਲਓ ਕਿ ਸਰਕਾਰ ਨੂੰ ਕਿੰਨਾ ਵੱਡਾ ਡਰ ਹੈ, ਕਿੰਨਾ ਵੱਡਾ ਫੇਲੀਅਰ ਹੈ ਕਿ ਉਹਨੂੰ ਸਾਲ ਡੇਢ ਸਾਲ ਆਪਾਂ ਲੇਟ ਕੀਤਾ। ਲੇਟ ਕਰਨ ਤੋਂ ਬਾਅਦ ਹਾਈ ਕੋਰਟ ਨੇ ਝਿੜਕਾਂ ਪਾਈਆਂ। ਹਾਈ ਕੋਰਟ ਦੀਆਂ ਝਿੜਕਾਂ ਤੋਂ ਬਾਅਦ ਇੱਕ ਟਾਈਮ ਦਿੱਤਾ ਇਹਨਾਂ ਨੇ, ਇੱਕ ਹਫ਼ਤੇ ਦੇ ਵਿੱਚ ਸਾਰਾ ਕੁਝ ਨਿਬੇੜਿਆ। ਹਾਲਾਤ ਆਪਣੇ ਸਾਹਮਣੇ ਨੇ, ਤੁਸੀਂ ਇੱਥੇ ਦੇਖੋ ਜੀਰੇ 'ਚ ਇੰਨੀ ਵੱਡੀ ਘਟਨਾ।
ਦੇਖੋ, ਅੱਜ 4 ਤਰੀਕ ਹੈਗੀ ਆ, 4 ਤਰੀਕ ਤੋਂ ਬਾਅਦ ਇਲੈਕਸ਼ਨ ਦੇ ਕਿੰਨੇ ਦਿਨ ਰਹਿ ਗਏ ਇਲੈਕਸ਼ਨ ਨੂੰ?
ਇਲੈਕਸ਼ਨ 15 ਦਿਨ ਅਨਾਉਂਸ ਕੀਤਾ ਹੈ। ਮੈਨੂੰ ਲੱਗਦਾ ਟਾਈਮ ਵਧਾਉਣਗੇ ਇਹਨਾਂ ਨੇ, ਡਰਾਮੇਬਾਜ਼ੀ ਕਰਕੇ ਗੇਟ ਬੰਦ ਕਰ ਦੇਣੇ ਆ, ਭਰੀਆਂ ਨਹੀਂ ਜਾਣੀਆਂ। ਔਰ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਅਸੀਂ ਹਾਈ ਕੋਰਟ ਦੇ ਸਾਡੇ ਪੇਪਰ ਦਾਖਲ ਨਹੀਂ ਹੁੰਦੇ। ਮੈਂ ਪਰਸਨਲੀ ਕਹਿੰਦਾ, ਮੈਂ ਗੁਰੂ ਸਾਹਿਬ ਦੀ ਸਾਡੀ ਪੰਚਾਇਤਾਂ ਹੀ ਲੈ ਕੇ ਤੁਰਾਂਗੇ, ਅਸੀਂ ਹਾਈ ਕੋਰਟ ਦੇ ਵਿੱਚ ਇਸ ਚੀਜ਼ ਤੇ ਲਾਵਾਂਗੇ। ਸਾਡੇ ਪੇਪਰ ਹੀ ਨਹੀਂ ਦਾਖਲ ਹੋਣ ਦਿੱਤੇ ਗਏ। ਪਹਿਲਾ ਪੇਪਰ ਇੱਕ ਨੋ ਡਿਊ ਸਰਟੀਫਿਕੇਟ ਕਿੰਨੀ ਕੁ ਵੱਡੀ ਗੱਲ ਹੈ, ਨਹੀਂ ਦਿੱਤਾ ਗਿਆ। ਉਹ ਮੁਜਰਮਾਂ ਤਰ੍ਹਾਂ ਅਸੀਂ ਮੈਂ ਇੱਥੇ ਬਾਰੀਆਂ ਨਾਲ ਲੰਮਕ ਲੰਮਕ ਕੇ, ਸ਼ਰਮ ਆਣੀ ਚਾਹੀਦੀ ਹੈ, ਇਹੋ ਜਿਹੇ ਬਦਲਾਅ ਨੂੰ ਸਿਰ ਤੇ ਮਾਰਨਾ ਪੰਜਾਬੀਆਂ ਨੂੰ।
ਪੰਜਾਬੀਆਂ ਨੇ ਕਿਹਾ ਸੀ ਕਿ ਬਹੁਤ ਵੱਡਾ ਬਦਲਾਅ ਆਉਣ ਜਾ ਰਿਹਾ ਪੰਜਾਬ ਦੇ ਵਿੱਚ। ਮਾਨ ਸਾਹਿਬ ਨੇ ਗੱਲ ਕਹੀ ਸੀ ਕਿ ਜਦੋਂ ਕੋਈ ਲੀਡਰ ਪਿੰਡ ਦੇ ਵਿੱਚ ਆਉਂਦਾ ਤੇ ਉਹਨੂੰ ਸਵਾਲ ਕਰਿਆ ਕਰੋ। ਕੀ ਹੁਣ ਤੁਸੀਂ ਸਵਾਲ ਕਰੋਗੇ ਜਦੋਂ ਲੀਡਰ?
ਆਪਦੇ ਸਿਰ ਭਾਜੀ ਆਪਦੀਆਂ ਜੁੱਤੀਆਂ ਨੇ, ਕੀ ਸਵਾਲ ਕਰਨੇ, ਸਵਾਲ ਕਰਨ ਨੂੰ ਰਹਿ ਕੀ ਗਿਆ ਮਗਰ? ਸਾਰੇ ਤੰਗ ਨੇ। ਮੈਂ ਆਮ ਆਦਮੀ ਵਾਲਿਆਂ ਨੂੰ ਵੀ ਜਾਣਦਾ, ਜਿਹੜੇ ਉਹ ਵੀ ਤੰਗ ਨੇ ਇਸ ਇਲੈਕਸ਼ਨ 'ਚ।
ਆਮ ਆਦਮੀ ਪਾਰਟੀ।
ਸਾਰੇ ਤੁਸੀਂ ਆ ਬੂੜ ਵਾਲਾ ਪਿੰਡ ਖੜਾ ਹੈ।
ਇੱਥੇ ਮੈਂ ਹੁਣੇ ਹੁਣੇ ਇੱਕ ਦੇਖਿਆ ਸੀ, ਆਮ ਆਦਮੀ ਪਾਰਟੀ ਦਾ ਵਰਕਰ ਸੀ, ਜਿਹਦੇ ਗਲ ਦੇ ਵਿੱਚ ਆਮ ਆਦਮੀ ਪਾਰਟੀ ਦਾ ਪਰਨਾ ਪਾਇਆ ਹੋਇਆ ਸੀ, ਲੇਕਿਨ ਪੁਲਿਸ ਵਾਲਿਆਂ ਨੇ ਧੱਕੇ ਮਾਰ ਕੇ ਉਹਨੂੰ ਬਾਹਰ ਕਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਸੇ ਨੂੰ ਬਖਸ਼ੇ ਕਿਸੇ ਨੂੰ ਨਹੀਂ ਬਖਸ਼ਦੇ ਭਾਜੀ। ਇਹਨਾਂ ਨੂੰ ਸਬਕ ਲੈਣਾ ਚਾਹੀਦਾ ਕਿ ਪਿੰਡਾਂ 'ਚ ਭਾਈਚਾਰਕ ਸਾਂਝ ਨਾ ਤੋੜਨ, ਆਪਦੇ ਪਿੰਡਾਂ ਨੂੰ ਅੱਗੇ ਲੈ ਕੇ ਆਉਣ। ਮੈਂ ਬੜਾ ਕੁਝ ਤਿੰਨ ਦਿਨ ਵੇਖ ਲਿਆ ਜੀ, ਮੈਂ ਕਹਿੰਦਾ ਵੀ ਕਈ ਚੀਜ਼ਾਂ ਦੱਸ ਨਹੀਂ ਸਕਦੇ ਕਿ ਇੰਨੇ ਬੁਰੇ ਹਾਲ ਸੀ ਆਮ ਆਦਮੀ ਵਾਲਿਆਂ ਦੇ। ਕਹਿਣਾ ਨਹੀਂ ਚਾਹੁੰਦੇ, ਜਿਨ੍ਹਾਂ ਨੇ ਇਹਨਾਂ ਬਾਅਦ ਗੱਡੀਆਂ ਤੋੜੀਆਂ, ਉਹ ਅੰਦਰ ਰੋਂਦੇ ਆ, ਕੀ ਕਰਨ ਜੀ, ਉਹ ਸਾਡਾ ਸਿਰ ਸਾਡੇ ਚੁੱਕੇ ਨੂੰ ਕੀ ਕਰ ਵੀ ਕੀ ਸਕਦੇ ਨੇ।
ਸੋ ਬਹੁਤ ਬਹੁਤ ਧੰਨਵਾਦ। ਇਹ ਮੇਰੇ ਨਾਲ ਵੀਰ ਸੀਗੇ ਜੋ ਕਿ ਬੜੀ ਆਪਦੀ ਪੀੜਾ ਜਿਹੜੀ ਆ ਉਹ ਦੱਸ ਰਹੇ ਆ। ਮੇਰੇ ਨਾਲ ਇੱਥੇ ਕਾਫੀ ਵੀਰ ਹੋਰ ਵੀ ਜੁੜੇ ਹੋਏ ਆ, ਆਪਾਂ ਬਜ਼ੁਰਗਾਂ ਦੇ ਕੋਲ ਵੀ ਗੱਲ ਕਰਾਂਗੇ ਕਿਉਂਕਿ ਨੌਜਵਾਨ ਪੀੜ੍ਹੀ ਤੋਂ ਆਪਾਂ ਗੱਲ ਕਰਨੀ ਆ। ਬਜ਼ੁਰਗੋ, ਕੈਮਰੇ ਵੱਲ ਫੋਕਸ ਕਰੋ ਤੇ ਮੇਰੇ ਨਾਲ ਗੱਲ ਕਰੋ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਲੈਪੋ ਹੈ ਜੀ।
ਲੈਪੋ ਆ। ਅੱਜ ਤੁਸੀਂ ਇੱਥੇ ਆਏ ਹੋ, ਕਿਸ ਮਕਸਦ ਲਈ ਆਏ ਹੋ ਅੱਜ?
ਸਾਡੇ ਪਿੰਡ ਸਰਬਸੰਮਤੀ ਹੋ ਚੁੱਕੀ ਹੈ ਸਰਦਾਰ ਫਤਿਹ ਨੂੰ ਕਰਾ ਦੀ ਰਹਿਨੁਮਾਈ ਹੋਵੇ ਤੇ ਇੱਕ ਦੋ ਮੈਂਬਰਾਂ ਦਾ ਬਸ ਹੈਗਾ, ਉਹਨਾਂ ਦੀਆਂ ਦਰਖਾਸਤਾਂ ਜਿਹੜੀਆਂ ਸੀ ਆਰੇ ਭਰਨੀਆਂ ਨੇ।
ਜੀ। ਜੀ। ਅੱਜ ਤੁਸੀਂ ਪਹਿਲੀ ਵਾਰੀ ਆਏ ਹੋ ਜਾਂ ਕਦੇ ਪਹਿਲਾਂ ਵੀ ਆਏ ਹੋ? ਇਸ ਤਰ੍ਹਾਂ ਨਹੀਂ ਹੁੰਦਾ ਸੀ, ਕਦੇ ਪਹਿਲਾਂ ਵੀ ਇਸ ਤਰ੍ਹਾਂ ਹੋਇਆ?
ਨਹੀਂ, ਤਕਰੀਬਨ ਲਾਈਨਾਂ ਹਰੇਕ ਵਾਰੀ ਏਦਾਂ ਹੀ ਲੱਗਦੀਆਂ, ਕੋਈ ਐਸੀ ਹੈ ਨਹੀਂ ਜੀ। ਹਰੇਕ ਵਾਰੀ ਜੋ ਪ੍ਰੋਸੀਜਰ ਹੈ, ਉਹੀ ਕੋਰਟ ਦਾ ਹੁੰਦਾ ਹੈ ਜਿਹੜਾ ਉਹ।
ਜਿਹੜੇ ਇਸ ਵਾਰੀ ਨੋ ਡਿਊਜ਼ ਜਿਹੜੀ ਮਿਲਣੀ ਸੀਗੀ, ਉਹ ਬਹੁਤ ਸਾਰੀ ਮੁਸ਼ਕਲ ਦੇ ਵਿੱਚ ਮਿਲੀ ਲੋਕਾਂ ਨੂੰ।
ਤਕਰੀਬਨ ਕੁਝ ਲੋਕਾਂ ਨੂੰ ਆਈ ਦਿੱਕਤ ਯਕਦਮ ਇਲੈਕਸ਼ਨ ਹੋਣ ਦਾ ਕਾਰਨ ਜੀ, ਤਾਂ ਕਰਕੇ ਆਈ ਹੈ, ਕਿਉਂਕਿ ਵਿੱਚ ਛੁੱਟੀਆਂ ਹੋਣ ਦਾ ਕਾਰਨ ਸੀ ਜੀ। ਬਾਕੀ ਤਕਰੀਬਨ ਤਕਰੀਬਨ ਸਾਰੇ ਮੇਰੇ ਹਿਸਾਬ ਦੇ ਕੋਈ ਐਸਾ ਬੰਦਾ ਨਹੀਂ।
ਤਾਂ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਤੁਸੀਂ ਜਿਹੜਾ ਇਲੈਕਸ਼ਨ ਲੜ ਰਹੇ ਹੋ।
ਹਾਂਜੀ, ਹਾਂਜੀ।
ਪੰਜਾਬ ਦੇ ਵਿੱਚ ਜਿੰਨੇ ਵਾਅਦੇ ਆਮ ਆਦਮੀ ਪਾਰਟੀ ਸਰਕਾਰ ਨੇ ਕੀਤੇ ਸੀ, ਉਹ ਕਿੰਨੇ ਪੂਰੇ ਹੋਏ ਆ ਪੰਜਾਬ ਦੇ ਵਿੱਚ?
ਤਕਰੀਬਨ ਮੇਰੇ ਪਿੰਡ ਦੇ ਇਸ ਟਾਈਮ ਜਿਹੜੇ ਵਾਅਦੇ ਸੀ, ਉਹ ਤਕਰੀਬਨ ਤਕਰੀਬਨ 80% ਤੱਕ ਅਸੀਂ ਪਹੁੰਚ
ਤੁਹਾਡੇ ਪਿੰਡ ਦੀਆਂ ਬੁੜੀਆਂ ਦੇ ਖਾਤੇ ਵਿੱਚ ਕਿੰਨੇ ਪੈਸੇ ਆ ਗਏ, ਜਿਹੜੇ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ?
ਫਿਲਹਾਲ ਤਾਂ ਨਹੀਂ ਆਏ ਕਿ ਕਿਉਂਕਿ ਸਾਰੇ ਵਾਅਦੇ 5 ਸਾਲ ਦੇ ਵਿੱਚ ਪੂਰੇ ਕਰਨ ਵਾਸਤੇ ਸਰਕਾਰ ਨੇ ਕਿਹਾ।
ਪੂਰੇ ਕਰਨ ਵਾਸਤੇ ਆਖਿਆ ਸੀ। ਦੂਸਰੀ ਗੱਲ, ਜਿਹੜੇ ਆਟਾ ਦਾਲ ਸਕੀਮ ਹੈ ਪੰਜਾਬ ਸਰਕਾਰ ਦੀ, ਜਦੋਂ ਤੋਂ ਪੰਜਾਬ ਦੀ ਸਰਕਾਰ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਹੈ, ਉਦੋਂ ਤੋਂ ਲੈ ਕੇ ਪੰਜਾਬ ਸਰਕਾਰ ਨੇ ਕਿੰਨੀ ਵਾਰੀ ਆਟਾ ਦਿੱਤਾ ਪੰਜਾਬ ਦੇ ਵਿੱਚ?
ਸਾਡੇ ਪਿੰਡ ਤਕਰੀਬਨ ਹਰ 2-3 ਮਹੀਨਿਆਂ ਬਾਅਦ ਆਉਂਦਾ, 3-3 ਮਹੀਨਿਆਂ ਦਾ, 2-2 ਮਹੀਨਿਆਂ ਦਾ, ਕਈ ਵਾਰੀ।
ਕੀ ਤੁਹਾਨੂੰ ਉਹ ਪਤਾ ਪੰਜਾਬ ਸਰਕਾਰ ਦਾ ਆ ਰਿਹਾ ਕਿ ਸੈਂਟਰ ਗਵਰਨਮੈਂਟ ਦਾ ਆ ਰਿਹਾ?
ਇਸ ਬਾਰੇ ਮੈਨੂੰ ਇੰਨੀ ਨੌਲੇਜ ਨਹੀਂ ਜੀ ਕਿ ਪੰਜਾਬ ਸਰਕਾਰ ਦੇ ਰਹੀ ਹੈ।
ਉਹ ਸੈਂਟਰ ਗਵਰਨਮੈਂਟ ਦਾ ਆ ਰਿਹਾ, ਪੰਜਾਬ ਸਰਕਾਰ ਦਾ ਨਹੀਂ ਆ ਰਿਹਾ।
ਨਹੀਂ, ਇਹ ਨਹੀਂ ਪਤਾ ਆ ਰਿਹਾ ਪੰਜਾਬ ਸਰਕਾਰ ਦਾ, ਸੈਂਟਰ ਫੰਡ ਦਾ ਗਰੀਬ ਮਜ਼ਦੂਰਾਂ ਨੂੰ ਜਿੰਨਾ ਨੂੰ ਮਿਲਦਾ ਹੈ, ਸਾਨੂੰ ਇੰਨਾ ਪਤਾ ਕਿ ਰੂਟੀਨ 'ਚ ਇਹਨਾਂ ਨੂੰ ਮਿਲ ਰਿਹਾ ਹੈ।
ਉਹਦੀ ਜਾਣਕਾਰੀ ਲਈ ਦੱਸਦੇ ਕਿ ਪੰਜਾਬ ਸਰਕਾਰ ਦਾ ਹੁੰਦਾ, ਉਹਦੀ ਕੀਮਤ ਹੁੰਦੀ ਹੈ, ਉਹ ਪੈਸੇ ਨਾਲ ਪਰਚੀ ਕੱਟੀ ਜਾਂਦੀ ਹੈ, ਸੈਂਟਰ ਗਵਰਨਮੈਂਟ ਦੀ ਬਿਲਕੁਲ ਫ੍ਰੀ ਹੁੰਦੀ ਹੈ। ਤੇ ਤੁਸੀਂ ਮੈਨੂੰ ਇਹ ਦੱਸੋ, ਫ੍ਰੀ ਵਾਲੀ ਹੁੰਦੀ ਸੀ ਕਿ ਪੈਸੇ ਵਾਲੀ ਹੁੰਦੀ ਸੀ?
ਨਹੀਂ, ਮੈਂ ਤਾਂ ਤਕਰੀਬਨ ਤੁਹਾਨੂੰ ਇਹ ਦੱਸਦਾ ਕਿਉਂਕਿ ਮੈਂ ਕਦੇ ਰਾਸ਼ਨ ਲੈਣ ਗਿਆ ਨਹੀਂ ਗਾ ਜੀ। ਨਾ ਹੀ ਮੈਂ ਅੱਜ ਤੱਕ ਕਿਸੇ ਗਰੀਬ ਦਾ, ਇੰਨਾ ਮੈਨੂੰ ਪਤਾ ਜਦੋਂ ਡੀਪੂ ਵਾਲਾ ਵੰਡਣ ਆਉਂਦਾ, ਆਵਾਜ਼ ਆਉਂਦੀ ਹੈ ਜੀ ਕਿ ਹਰ ਐਸਾ ਨਹੀਂ ਰਾਸ਼ਨ ਵੰਡਣ ਵਾਸਤੇ ਆਏ ਆ, ਰਾਸ਼ਨ ਆਪੋ ਆਪਣੀਆਂ ਪਰਚੀਆਂ ਕਟਾ ਲਓ।
ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਮ ਮੱਖਣ ਸਿੰਘ ਬੇਦੀ ਹੈ।
ਮੱਖਣ ਸਿੰਘ ਜੀ ਦਾ ਕਹਿਣਾ ਹੈ ਕਿ ਕਣਕ ਜਿਹੜੀ ਆਉਂਦੀ ਹੈ, ਗਰੀਬਾਂ ਨੂੰ ਜਿਹੜੀ ਕਣਕ ਮਿਲਦੀ ਹੈ, ਪਰ ਇੱਥੋਂ ਤੱਕ ਇਹ ਜਾਣਕਾਰੀ ਨਹੀਂ ਕਿ ਉਹ ਸੈਂਟਰ ਗਵਰਨਮੈਂਟ ਦੀ ਹੈ, ਪੰਜਾਬ ਗਵਰਨਮੈਂਟ ਦੀ ਹੈ। ਲੋਕਾਂ ਦੀ ਜਾਣਕਾਰੀ ਲਈ ਦੱਸਦਾ, ਜਿਹੜੀ ਕਣਕ ਆਟਾ ਦਾਲ ਜਿਹੜੀ ਸਕੀਮ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚਲਾਈ ਸੀ। ਉਸ ਤੋਂ ਬਾਅਦ ਕਾਂਗਰਸ ਨੇ ਲਾਸਟ ਜਿਹੇ ਤੇ ਆ ਕੇ ਬੰਦ ਕਰ ਦਿੱਤੀ, ਲੇਕਿਨ ਭਗਵੰਤ ਮਾਨ ਸਰਕਾਰ ਨੇ ਬਿਲਕੁਲ ਬੰਦ ਕੀਤੀ ਹੋਈ ਹੈ। ਜਿਹੜੀ ਉਹ ਆਟਾ ਦਾਲ ਸਕੀਮ ਹੈ, ਸੈਂਟਰ ਗਵਰਨਮੈਂਟ ਦੀ ਕਣਕ ਹੈ ਜਿਹੜੀ, ਉਹ ਗਰੀਬਾਂ ਨੂੰ ਮਿਲ ਰਹੀ ਹੈ। ਪੰਜਾਬ ਸਰਕਾਰ ਦੀ ਪੈਸੇ ਨਾਲ ਪਰਚੀ ਕੱਟੀ ਜਾਂਦੀ ਹੈ, ਬਿਲਕੁਲ ਫ੍ਰੀ ਵਾਲੀ। ਲੋਕਡਾਊਨ ਤੋਂ ਬਾਅਦ ਜਿਹੜੀ ਫ੍ਰੀ ਵਾਲੀ ਕਣਕ ਮਿਲ ਰਹੀ ਹੈ, ਪੰਜਾਬ ਸਰਕਾਰ ਨੇ ਇੱਕ ਵੀ ਦਾਣਾ ਗਰੀਬਾਂ ਨੂੰ ਨਹੀਂ ਦਿੱਤਾ। ਕੈਮਰਾਮੈਨ ਦੇ ਨਾਲ ਬਲਵਿੰਦਰ ਸਿੰਘ ਰੱਤੇਵਾਲੀਆ।